कल मैं उथे परसों उथे नहर ते सी त पत्रकार पुछण लाग गए के जी ये درختਾਂ ਬਾਰੇ ਆ ਨਹਿਰਾ ਬਾਰੇ ਕਿ ਪਹਿਲਾਂ ਤਾਂ ਕਿਸੇ ਨੇ ਸੋਚਿਆ ਨਹੀਂ ਆ ਨਾਲ ਹੀ ਤਾਂ ਇਹਨਾਂ ਦਾ ਪਿੰਡ ਹੈ ਜੀ ਉਹਨਾਂ ਦਾ ਪਿੰਡ ਹੈ ਬਾਦਲਾਂ ਦਾ ਨਾਲ ਹੀ ਇਹਨਾਂ ਨੇ ਤਾਂ ਸੋਚਿਆ ਨਹੀਂ ਤਾਂ ਇੱਕ ਬਜ਼ੁਰਗ ਬੋਲ ਪਿਆ ਅੱਗਿਓ 70 70 75 ਸਾਲ ਦਾ ਬਜ਼ੁਰਗ ਹੋਣਾ ਮੈਨੂੰ ਤਾਂ ਜਵਾਬ ਦੇਣ ਦੀ ਲੋੜ ਹੀ ਨਹੀਂ ਪੈਂਦੀ ਜਦੋਂ ਲੋਕ ਜਵਾਬ ਦੇਣ ਲੱਗ ਜਾਂਦੇ ਫਿਰ ਨਜ਼ਾਰਾ ਹੋਰ ਹੁੰਦਾ ਉਹ ਕਹਿੰਦਾ ਗੱਲ ਸੁਣ ਭਾਈ ਪੱਤਰਕਾਰਾ ਤੂੰ ਕਹਿੰਦਾ ਨਹਿਰਾਂ ਬਾਰੇ ਪਹਿਲਾਂ ਇਹਨਾਂ ਨੇ ਸੋਚਿਆ ਨਹੀਂ ਉਹ ਜਿਨ੍ਹਾਂ ਦੇ ਖੇਤਾਂ 'ਚ ਹੀ ਨਹਿਰਾਂ ਖਤਮ ਹੁੰਦੀਆਂ ਹੁਣ ਉਹਨਾਂ ਨੂੰ ਮੋਗਿਆਂ ਦਾ ਕੀ ਪਤਾ ਹੈ ਉਹਨਾਂ ਨੂੰ ਕੀ ਪਤਾ 3 ਇੰਚ ਮੋਗਾ ਉੱਚਾ ਹੋ ਜਾਏ ਤਾਂ ਕਿੰਨਾ ਕੁ ਫਾਇਦਾ ਹੁੰਦਾ 3 ਇੰਚ ਨੀਵਾ ਹੋ ਜਾਏ ਕਿੰਨਾ ਕੁ ਫਾਇਦਾ ਕਹਿੰਦਾ ਮੋਗਿਆਂ ਦਾ ਤਾਂ ਉਹਨਾਂ ਨੂੰ ਹੀ ਪਤਾ ਜਿਹੜੇ ਇੱਕ ਇੱਕ ਮਿੰਟ ਦੇ ਪਾਣੀ ਪਿੱਛੇ ਬੰਦਾ ਵੜ ਦਿੰਦੇ ਨੇ ਇਹਨਾਂ ਨੂੰ ਕੀ ਪਤਾ ਇਹਨਾਂ ਤਾਂ ਨਹਿਰਾਂ ਜਿਹੜੀਆਂ ਨੇ ਇਹਨਾਂ ਦੇ ਖੇਤਾਂ 'ਚ ਖਤਮ ਹੋ ਜਾਂਦੀਆਂ ਨੇ ਇਹ ਮੈਂ ਕਹਿੰਦੀ ਦਰਖਤਾਂ ਦਰਖਤਾਂ ਬਾਰੇ ਪਹਿਲਾਂ ਤਾਂ ਨਹੀਂ ਸੋਚਿਆ ਦਰਖਤਾਂ ਦੀਆਂ ਵੋਟਾਂ ਨਹੀਂ ਹੈਗੀਆਂ ਤੁਸੀਂ ਐਂ ਕਰੋ ਦਰਖਤਾਂ ਦੀਆਂ ਵੋਟਾਂ ਬਣਾ ਦਿਓ ਆ ਚੰਦੂ ਮਾਜਰੇ ਹੋਰੀਂ ਦਿਲਜੀਤ ਚੀਮੇ ਹੋਰੀਂ ਸੁਖਵੀਰ ਬਾਦਲ ਹੋਰੀਂ ਮੈਂ ਤੁਹਾਨੂੰ ਤਾਲੀਆਂ ਨੂੰ ਜੱਫੀਆਂ ਪਾਉਂਦੇ ਦਿਖਾਉਂ ਹਾਂ ਹਾਂ ਤੁਸੀਂ ਦੇਖੋ ਸੀ ਆ ਪ੍ਰਤਾਪ ਬਾਜਵਾ ਕਿਕਰ ਨੂੰ ਜੱਫੀ ਪਾਈ ਬੈਠਾ ਹੋਊਗਾ ਨਾਲ ਕਹੂਗਾ ਕਿ ਸਾਡੇ ਤਾਂ ਬਹੁਤ ਪੁਰਾਣੇ ਸਬੰਧ ਹੈ ਇਸ ਕਿਕਰ ਨਾਲ ਮੇਰੇ ਦਾਦਾ ਜੀ ਇਸੇ ਕਿਕਰ ਦੇ ਤੁੱਕਿਆਂ ਦਾ ਚਾਰ ਖਾਂਦੇ ਰਹੇ ਆ ਬਣਾ ਦਿਓ ਵੋਟਾਂ ਦਰਾਖਤਾਂ ਨਹੀਂ ਆ ਤਾਂ ਦਰਾਖਤਾਂ ਨਹੀਂ ਮਿੰਨਤਾ ਕਰਦੇ ਦੇਖੋ ਤੁਸੀਂ ਇਹ ਵੀ ਤੁਹਾਡੇ ਕੱਲੇ ਕੱਲੇ ਪੱਤੇ ਦੀ ਰਖਵਾਲੀ ਕਰਾਂਗੇ ਵੋਟਾਂ ਪਾ ਦਿਓ ਬਸ ਸਾਨੂੰ ਐਂ ਤੁਸੀਂ ਨਹਿਰਾਂ ਦੀਆਂ ਕੱਸੀਆਂ ਦੀਆਂ ਵੋਟਾਂ ਬਣਾ ਦਿਓ ਆ ਚੰਦੂ ਮਾਜਰੇ ਹੋਰੀ ਮੈਂ ਤੁਹਾਨੂੰ ਨਹਿਰਾਂ ਚ ਤਾਰੀਆਂ ਲਾਉਂਦੇ ਦਿਖਾਵਾਂਗੇ ਮੇਰਾ ਦਾਦੇ ਨੇ ਵੀ ਇੱਥੇ ਹੀ ਸਿੱਖੀ ਸੀ ਜਿਹੜੀ ਤਰਾਕੀ ਤੈਰਨਾ ਇਸੇ ਨਹਿਰ ਚ ਸਿੱਖਿਆ ਸੀ ਮੱਜਾ-ਮੁਜਾ ਵੀ ਇੱਥੇ ਨਮਾਉਂਦੇ ਰਿਹਾ ਬਹੁਤ ਪੁਰਾਣਾ ਸਬੰਧ ਹੈ ਇਸ ਨਹਿਰ ਨਾਲ ਬਸ ਆਹੀ ਹੈ ਨਾ ਵੋਟਾਂ ਨਹੀਂ ਹੈਗੀਆਂ ਉਹਨਾਂ ਦੀਆਂ ਪਹਿਲਾਂ ਉਹਨਾਂ ਬਾਰੇ ਕਿਸੇ ਨੇ ਸੋਚਿਆ ਨਹੀਂ ਆਪਾਂ ਸੋਚਾਂਗੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਾਤ ਗੁਰੂ ਨਾਨਕ ਸਾਹਿਬ ਨੇ ਕਿਹਾ ਧਰਤੀ ਪਾਣੀ ਤੇ ਹਵਾ ਇਹ ਚੀਜ਼ਾਂ ਬਚਾਉਣੀਆਂ ਆਪਾਂ ਦਰਜੇ ਉਹ ਬਚਾਉਣੇ ਨੇ